ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਚਾਰ ਝੋਟੀਆਂ ਆ ਗਈਆਂ ਵੀਰੇ ਕੋਲੇ, ਪਹਿਲਾ ਦੂਜਾ ਸੂਆ ਵਾ, ਰੇਟ ਜਾਇਜ਼ ਹੁੰਦਾ, ਵੀਡੀਓ we and ਤਾਈਂ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾ ਵੀਰੇ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ ਸਿਹਤਾਂ?
ਵਧੀਆ ਵੀਰੇ, ਠੀਕ ਠਾਕ।
ਚਲੋ ਵਧੀਆ ਚਾਹੀਦਾ, ਵਧੀਆ ਵੀਰ ਜੀ।
ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ ਵੀਰ ਜੀ।
ਠੀਕ ਆ, ਤਾਂ ਵੀਰੇ ਅੱਜ ਵੀ ਝੋਟੀਆਂ ਆ ਗਈਆਂ ਤਿੰਨ ਚਾਰ ਦੇ ਕਰੀਬ ਤੇ
ਹਾਂਜੀ ਵੀਰ ਜੀ, ਹਾਂਜੀ ਹਾਂਜੀ ਚਾਰ ਝੋਟੀਆਂ ਵੀਰ ਜੀ, ਨਿੱਕੇ ਨਿੱਕੇ ਮੁੱਲ ਉੱਡਦੀਆਂ ਵਾਲੇ, ਸਮਝ ਲਓ ਤੋਹਫੇ ਅੱਜ ਫੇਰ।
ਰੇਟ ਜਾਇਜ਼ ਹਨਾ?
ਰਾਜ ਰੇਟ ਉਹ ਸੱਤਰ ਪਝੱਤਰ ਅੱਸੀ ਵਾਲਾ ਹੀ, ਪਝੱਤਰ ਅੱਸੀ ਬਸ।
ਕਿਆ ਬਾਤ ਹੈ ਜੀ।
ਹਾਂਜੀ, ਸੱਤਰ ਪਝੱਤਰ ਅੱਸੀ।
ਤਾਂ ਅੱਗੇ ਵੀਰਾਂ ਦੇ ਫੋਨ ਆਉਂਦੇ ਆ ਕਿ ਵੀਰ ਦੀ ਵੀਡੀਓ ਬਣਾਇਓ, ਕਿਉਂਕਿ ਜਿਹੜੇ ਹੁਣ ਜਾਨਵਰ ਆ ਵੀਰੇ, ਰੇਟ ਤਾਂ ਮਹਿੰਗਾ ਹੋਇਆ ਪਸ਼ੂਆਂ ਦਾ ਹਨਾ,
ਹਾਂਜੀ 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 ਤੁਹਾਨੂੰ ਤਾਂ ਮੁੱਲ ਹੁਣ ਬਾਜ਼ਾਰ ਬਹੁਤ ਤਿੱਖਾ ਹੋ ਗਿਆ ਜੀ ਵੀਰ ਜੀ।
ਤਾਂ ਝੋਟੀਆਂ ਦਾ ਲੱਖ ਲੱਖ ਤੋਂ ਪਰੇ ਹੋਈਆਂ, ਪਰ ਆਪਣਾ ਰੇਟ ਪਝੱਤਰ ਸੱਤਰ ਅੱਸੀ ਵਾਲਾ ਹਨਾ।
ਹਾਂਜੀ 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 ਉਹ ਆਪਣਾ ਇਹੋ ਰਹੂਗਾ ਪਝੱਤਰ ਅੱਸੀ, ਪਝੱਤਰ ਸੱਤਰ, ਪਝੱਤਰ ਅੱਸੀ, ਸੱਤਰ ਹੀ।
ਕਿਆ ਬਾਤ ਹੈ। ਸੂਆ ਪਹਿਲਾ ਦੂਜਾ ਸੂਆ ਆ ਗਿਆ ਹਨਾ?
ਹਾਂਜੀ, ਸੂਆ ਪਹਿਲਾਂ ਪਹਿਲਾਂ ਝੋਟੀਆਂ ਤੋਹਫੇ ਹੀ ਆ ਵੀਰ ਜੀ।
ਠੀਕ ਆ, ਤਾਂ ਉਧਰ ਵੀਡੀਓ ਅਪਲੋਡ ਹੋਈ ਫਿਰ ਜਲਦੀ ਵੇਖੀਆਂ ਪਸ਼ੂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ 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 ਤੁਹਾਨੂੰ ਪਤਾ ਆਪਣਾ ਮਾਲ ਵੀ ਜੀ ਵਿਕਿਆ ਹੁੰਦਾ ਵਾ, ਵੀਡੀਓ ਚੜ੍ਹਨ ਦੀ ਦੇਰ ਹੁੰਦੀ ਆ, ਪਹਿਲੇ ਪਹਿਲੇ ਫੋਨ ਤੇ ਆਪਣੀਆਂ ਵਿਕਿਆ ਹੁੰਦੀਆਂ ਵਾ।
ਬਿਲਕੁਲ ਠੀਕ ਹੈ ਜੀ।
ਹਾਂਜੀ, ਬੜੀ ਮਹਾਰਾਜ ਦੀ ਕਿਰਪਾ ਅੱਜ ਤੱਕ ਕਦੀ ਆਪਣਾ ਪਸ਼ੂ ਨਹੀਂ ਅੜਿਆ ਅਜੇ ਤੱਕ।
ਅੱਜ ਵੀ ਕਿਆ ਬਾਤ ਹੈ। ਰੇਟ ਵੇਖਦਾ ਵੀਰ ਜੀ, ਇੱਕ ਤੁਹਾਡੀ ਸੱਚਾਈ ਵੇਖਦੀ ਆ, ਤਾਂ ਇੱਕ ਕਿੱਥੇ ਵੀ ਪਸ਼ੂ ਤੁਹਾਡਾ ਜਾਂਦਾ ਜ਼ਿਆਦਾਤਰ ਇਹੋ ਵੀਰ ਆਂਦੇ ਆ ਕਿ ਅੱਗੇ ਜਾ ਕੇ ਦੁੱਧੋਂ ਮੱਝ ਜਾਂਦੇ ਆ ਸੇਵਾ ਤੇ।
ਹਾਂਜੀ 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 ਭੈਣ, ਹਾਂਜੀ ਹਾਂਜੀ ਭੈਣ ਭਰਾ ਚਾ ਹਾਂਜੀ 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 ਕੱਲ ਹੀ ਆਪਣਾ ਨਾ ਇੱਥੇ ਵੀਰ ਕਿਤੇ ਗਾਈਆਂ ਲਾਉਣ ਗਿਆ ਸੀ, ਆਪਣਾ ਭਰਾ ਸੀ ਆਪਣਾ ਗੱਡੀ ਵਾਲਾ ਬੰਦਾ, ਤੇ ਉਹ ਉਹਨਾਂ ਨੇ ਅੱਠ ਮਹੀਨੇ ਹੋ ਗਏ ਮੈਂ ਖੜੀ ਨੂੰ, ਤੋਂ ਯਾਦ ਕਰਦੇ ਅਜੇ ਬੰਦੇ।
ਹਾਂਜੀ ਠੀਕ ਹੈ ਜੀ।
ਉਹ ਕਹਿੰਦੇ ਫੇਰ ਮੈਂ ਹੀ ਲੈਣੀ ਆ। ਕੱਲ ਉਹ ਗਿਆ ਤੇ ਉਹਨੇ ਮੇਰਾ ਕਿਤੇ ਨਾਂ ਲਿਆ ਸੀ ਗੱਡੀ ਵਾਲੇ, ਤੇ ਉਹ ਫੇਰ ਬੜਾ ਨਾ ਫੋਨ ਕੀਤਾ ਮੈਨੂੰ, ਮੈਂ ਹੀ ਉਹਦੇ ਨਾਲ ਦੀ ਲੈ ਕੇ ਦੇ।
ਅੱਛਾ ਅੱਛਾ ਜੀ, ਠੀਕ ਹੈ। ਇੱਕ ਤਾਂ ਰੇਟ ਸਸਤਾ ਹੁੰਦਾ ਵੀਰੇ, ਤੇ ਇੱਕ ਇਹ ਆ ਕਿ ਕਦੋਂ ਵੰਡਾ ਮੁੰਡਾ ਜਾ ਕੇ ਕੋਈ ਵੀਰ ਸੇਵਾ ਕਰਦਾ, ਦੁੱਧ ਚੰਗਾ ਚਵਾਉਂਦੇ ਆ।
ਮੈਂ ਕਿਹਾ ਚਲੋ ਕੋਈ ਨੀ। ਹਾਂਜੀ ਇੱਕ ਹਾਂਜੀ ਅੱਜ ਤੋਂ ਉਹਨਾਂ ਨੂੰ ਛੇ ਸੱਤ ਮਹੀਨੇ ਆਪਾਂ ਬਤਾਲੀ ਹਜ਼ਾਰ ਦੀ ਮੈਂ ਦਿੱਤੀ ਸੀ, ਮਗਰ ਬੱਚਾ ਸੀ, ਬਤਾਲੀ ਹਜ਼ਾਰ ਦੀ, ਤੇ ਬੜੇ ਖੁਸ਼ ਭੈਣ ਭਰਾ ਸਾਰੇ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ ਰੇਟ ਜਾਇਜ਼ ਨਾ ਵੀਰੇ ਫਿਰ, ਤਾਂ ਅੱਜ ਵੀ ਜਾਇਜ਼ ਆ ਵੀਰੇ।
ਹਾਂਜੀ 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 ਆ ਪਹਿਲਾਂ ਝੋਟੀ ਆ ਗਈ ਆ, ਬੱਚਾ ਮੜਾ ਲਾ ਕੇ ਦਿਖਾ ਦਿੰਨੇ ਆ ਥਣ ਥੁਣ ਵੇਖਾ।
ਪਹਿ- ਪਹਿਲੇ ਨੰਬਰ ਤੇ ਝੋਟੀ ਆ, ਪਹਿਲਾ ਸੂਆ।
ਹਾਂਜੀ, ਬਹੁਤ ਡਾਡੀ ਚਵਾ ਚੁੱਕੀ, ਧਾਰ ਧੁਰਾ ਮਾਰ ਕੇ ਦਿਖਾਉਂਦੇ ਆ ਆਪਾਂ ਆਪਣੇ ਭਰਾ ਨੂੰ, ਤਸੱਲੀ ਪੂਰੀ ਆਪਾਂ ਤੁਹਾਨੂੰ ਕਰਾਉਂਦੇ ਹੁੰਦੇ ਆ।
ਠੀਕ ਹੈ, ਠੀਕ ਹੈ, ਠੀਕ ਬਿਲਕੁਲ। ਸੂਈ ਨੂੰ ਤਾਂ ਹੋ ਗਿਆ ਟਾਈਮ ਹਨਾ?
ਹਾਂਜੀ ਹਾਂ ਹਾਂਜੀ ਸੂਈ ਨੂੰ ਆਪਣੇ ਸਾਹਮਣੇ ਕੋਈ ਡੇਢ ਵਾਲੇ, ਕੋਈ ਦੋ ਵਾਲੇ, ਤਿੰਨ ਵਾਲੇ, ਚਾਰ ਵਾਲੇ ਸਾਹਮਣੇ ਆ ਬੱਚਾ, ਆਪਾਂ ਕਿਹੜਾ ਕੋਈ ਲਕਾਇਆ ਵੀ ਜੀ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ ਤੁਹਾਡੇ ਸਾਹਮਣੇ ਹੀ ਆ, ਪਹਿਲਾ ਸੂਆ ਵਾ, ਤਕਰੀਬਨ ਡੇਢ ਲਾ ਲਓ, ਦੋ ਮਹੀਨੇ ਲਾ ਲਓ, ਤੁਹਾਡੇ ਸਾਹਮਣੇ ਹਨਾ ਵੀਰੇ?
ਹਾਂਜੀ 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 ਆਪਾਂ ਹਾਂਜੀ ਹਾਂ ਹਾਂਜੀ ਆ ਸਾਹਮਣੇ। ਹਾਂਜੀ, ਡੇਢ ਇੱਕ ਦੋ ਦੋ ਦਾ ਜੂ, ਡੇਢ ਦਾ ਤੁਹਾਨੂੰ ਬਾਅਦ ਸਿਆਲ ਹੀ ਦੁੱਧ ਵੀ ਛੱਡਦੇ ਰਹਿਣਾ ਬੱਚੇ ਨੂੰ ਲੋਕ, ਉਹਦੇ ਕਰਕੇ ਤੁਹਾਨੂੰ ਤਾਂ ਬੱਚਾ ਫਿਰ ਫੇਰ ਹੀ ਤੁਹਾਨੂੰ ਤਾਂ ਬਚਿਆ ਵਾ।
ਬਿਲਕੁਲ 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 ਵੀਰੇ, ਬਿਲਕੁਲ। ਠੀਕ ਹੈ ਜੀ। ਬਾਕੀ ਚੈੱਕ ਕਰ ਲਓ ਵੀਰੇ, ਉਹ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਲੱਗੀ ਆ।
ਹਾਂਜੀ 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 ਪਹਿਲਾਂ ਝੋਟੀ ਬਾਹ ਕਮਾਲ ਆ ਵੀਰ ਜੀ, ਚਵਾ ਵੇਖਿਓ ਕਿਤੇ ਬਾਰੀਆਂ ਕਾਦੀਆਂ ਬਾਤਾਂ ਮੜੀ ਜੀ ਬਾਲਟੀ।
ਠੀਕ ਠੀਕ ਆ ਗਈ ਵੀਰੇ ਬੰਦ।
ਹਾਂਜੀ, ਪਸਮ ਪੀ ਵੀਰ ਜੀ, ਵੇਖੋ ਥਣ ਦੀ ਕੁਆਲਿਟੀ ਵਿਖਾ ਲਓ ਫਟਾਫਟ,
ਤਾਂ ਵੇਖੋ ਵੀਰੇ ਚੈੱਕ ਕਰ ਲਿਓ, ਨੋਕ ਵਾਲਾ ਥਣ ਆ ਗਿਆ ਹੈ, ਨਾੜਾਂ ਨੂਣਾ ਚੰਗੀਆਂ ਲੱਗੀਆਂ ਦੁੱਧ ਵਾਲੀਆਂ।
ਕਿਤੇ ਕਾਦੀਆਂ ਬਾਤਾਂ। ਹਾਂਜੀ, ਕਿਤੇ ਕਮਾਲ ਹੀ ਆ ਤੇ ਵੇਖਿਓ, ਵਿਖਾਓ ਵੀਰ ਜੀ,
ਕਿਆ ਬਾਤ ਹੈ, ਮੋਟੀ ਧਾਰ ਆ ਗਈ ਹਨਾ।
ਰੂਹ ਹੀ ਮੇਰਾ ਲੱਗਾ ਰੂਹ ਹੀ ਤੇ।
ਠੀਕ ਹੈ,
ਹਾਂਜੀ ਵਿਖਾਓ।
ਚੰਗਾ ਪੋਲਾ ਚਵਾ ਲੱਗਿਆ ਹਨਾ।
ਮੈਂ ਨਾ ਗਾਂ ਦੀਆਂ ਬਾਤਾਂ ਦੇ ਭੈਣ ਭਰਾ ਨੂੰ ਇਹੋ ਕਿ ਬਾਅਦ ਚ ਭੈਣ ਭਰਾ ਬੇਚਿੰਤ ਹੋ ਕੇ ਗੱਡੀ ਲੈ ਆਉਂਦਾ ਜਿੱਥੋਂ ਮਰਜ਼ੀ ਵੀ ਆਉਣਾ ਹੋਵੇ।
ਪਸਮਾ ਐਵੇਂ ਐਵੇਂ ਪਾਇਆ ਕਿਵੇਂ ਜੇ ਸੁੱਟ ਕੇ ਖੜੀ ਹੁੰਦੀ ਹੈ ਨਾ, ਪਸਮਾ ਬਹੁਤਾ ਡਾਡਾ।
ਹਾਂਜੀ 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 ਐ ਵੇਖੋ ਕਿਤੇ, ਐ ਵੇਖੋ ਥਣ ਤੇ ਐ ਕਿਤੇ ਨਜ਼ਾਰੇ ਬੰਨਣ ਵਾਲੀ ਝੋਟੀ ਆ ਤੇ।
ਕਿਆ ਬਾਤ ਹੈ।
ਹਾਂਜੀ, ਉਹ ਡਾਢੀ ਝੋਟੀ ਆ ਵੀਰ ਜੀ।
ਖੋਲ ਵੀਰੇ ਤੋਰਾ ਵਿਖਾਈਏ।
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ, ਪਹਿਲਾ ਹੀ ਸੂਆ। ਚਵਾ ਤੁਹਾਨੂੰ ਵੀਰੇ ਨੇ ਵਿਖਾਤਾ ਧਾਰਾ ਮਾਰ ਕੇ, ਐ ਪਸਮਾ ਸਮੂਹ ਚੰਗਾ ਸੋਹਣਾ ਪਾਇਆ।
ਸਿੰਘ ਸੁੰਗ ਦੀ ਕੁਆਲਿਟੀ ਵੀਰ ਜੀ ਕਾਹਦੀਆਂ ਹੀ ਬਾਤਾਂ ਖਿਲਾਰੋ ਖਿਲਾਰ ਮੜੀ ਜੀ, ਵਿਖਾਓ ਤੇ ਪਿੱਛੇ ਵਿਖਾਓ ਵੀਰ ਜੀ।
ਬਿਲਕੁਲ, ਲੇਵੇ ਦੀ ਸਫਾਈ ਬਹੁਤ ਆ ਹਨਾ ਵੀਰੇ,
ਹਾਂਜੀ ਹਾਂਜੀ, ਪਿੱਛੇ ਦਿਖਾ ਲਓ, ਵਿਖਾਓ। ਹੈ ਕਿ ਨਹੀਂ ਝੋਟੀ ਬੰਬ ਹੀ ਆ, ਬੰਬ ਪੀਸ ਝੋਟੀ ਆ।
ਚੰਗੀ ਸਾਫ ਆ, ਬਿਲਕੁਲ ਸੋਹਣੀ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਨਵਾਂ ਪਸ਼ੂ ਆ, ਗਾੜੀ ਫੇਰ ਵੀਰੇ ਚਾਰ ਸੌ ਵਿੱਚ ਹੋ ਗਏ ਫੇਰ ਹਨਾ।
ਹਾਂਜੀ, ਚਾਰ ਸੌ ਵਿੱਚ ਆਉਣ ਵਾਲੇ ਵੀਰ ਜੀ। ਹਾਂਜੀ ਹਾਂਜੀ, ਬਾਕੀ ਸਾਰੀ ਐਡ ਬੜਾ ਪੂਛ ਤੇ ਵਾਲ ਨੂੰ ਚਿੱਟਾ ਹੈਗਾ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਜਿੰਨੀ ਸਾਰੀ ਗੋਲ ਮੋਲ ਝੋਟੀ ਹੈ ਵੀਰ ਜੀ, ਕਾਹਦੀਆਂ ਬਾਤਾਂ ਵਾ।
ਹਾਂਜੀ, ਅੱਡ ਨਹੀਂ, ਨਸਲ ਪੱਖ ਰੱਖਦੀ ਹੈ ਹਨਾ। ਸਿੰਘ ਸੁੰਗ ਬੰਦ ਕਰ ਕਾ ਕੇ ਤੋਰ ਦੇ, ਤੋਰ ਦੇ, ਤੋਰ ਦੇ।
ਕੁਆਲਿਟੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਵੀਰ ਜੀ ਇਹਦੀ।
ਕੀ ਬਾਤ ਹੈ। ਤਾਂ ਵੇਖੋ ਵੀਰੋ, ਲੇਵੇ ਦੀ ਸਫਾਈ ਚੈੱਕ ਕਰ ਲਿਓ, ਚਵਾ ਵੀ ਇੱਕ ਨੰਬਰ ਲੱਗਿਆ, ਸੋਹਣੀ ਝੋਟੀ ਆ। ਤਾਂ ਬਾਕੀ ਰੇਟ ਦੀ ਗੱਲ ਕਰਦੇ ਆ ਵੀਰੇ ਦੇ ਰੇਟ ਜਾਇਜ਼।
ਰੇਟ ਵੀ ਜੀ ਆਪਾਂ ਨਿਕਲੇ ਕਰਨਾ ਜਿਹੜੀ ਦੋ ਢਾਈਆਂ ਮਹੀਨੇ ਚ ਫ੍ਰੀ ਹੋ ਜੇ ਵੀਰ ਦੋਨਾਂ ਦੀ, ਵਿਸਾਖੀ ਦੇ ਲਾਗੇ ਚਾਗੇ ਜਿਹੜੀ ਆ ਗਈ ਫੇਰ ਫ੍ਰੀ ਹੋਏ ਝੋਟੀ।
ਬਿਲਕੁਲ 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 ਵੀਰੇ, ਬਿਲਕੁਲ।
ਹਾਂਜੀ, ਸਵਾਈ ਸੂਈ ਥਣ ਦੀ ਖਾ ਲਓ, ਫੇਰ ਤੋਂ ਦਿਖਾ ਲਓ। ਇਹੋ ਜਿਹਾ ਕੁਆਲਿਟੀ ਨਹੀਂ ਵੀਰ ਜੀ ਲੱਭਦੀ, ਭਲਾ ਦੋ ਲੱਖ ਖਰਚ ਕੇ ਆ ਜਾਓ, ਇਹੋ ਜਿਹੀ ਸਫਾਈਆਂ ਨਹੀਂ ਲੱਭਦੀਆਂ।
ਵੇਖੋ ਵੀਰੇ, ਬਿਲਕੁਲ ਬਿਲਕੁਲ, ਬਹੁਤ ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਮਗਰ ਬੱਚਾ ਤੁਹਾਨੂੰ ਤਾਂ ਪੰਜ ਸੱਤ ਹਜ਼ਾਰ ਦਾ ਬੱਚਾ ਵਾ, ਬਾਕੀ ਹਾਂਜੀ ਕੱਟਾ ਵਾ, ਦੁੱਧ ਦੇਣ ਦੀ ਆ, ਕੱਟਾ ਵੀ ਮਗਰ ਤਿਆਰ ਹੋਇਆ ਹਿਸਾਬ ਨਾਲ।
ਕੱਟਾ ਗਿਆ ਮਗਰ ਵੀਰੇ?
ਦੋ ਡੰਗਰ ਦੇਣੇ ਆ ਪੰਜ ਸੌ ਤਿਆਰ ਹੋਏ ਜੋੜਾ ਹੀ ਦੇਣਾ ਵਾ।
ਆ ਕੱਟਾ ਵੀ। ਬਿਲਕੁਲ
ਤੇ ਗਾੜੀ ਤੁਹਾਨੂੰ ਪਤਾ ਝੋਟੀ ਬਣ ਗਈ ਫੇਰ ਅੱਸੀ ਹਜ਼ਾਰ ਦੀ ਤੋਕੜ ਕੱਪੜੀਆਂ ਵੀਰ ਜੀ। ਹਾਂਜੀ ਹਾਂਜੀ, ਤੇ ਦੁੱਧ ਵੀਰ ਜੀ ਫ੍ਰੀ ਚ ਸਮਝ ਲਓ ਭੈਣ ਭਰਾਵਾਂ ਨੂੰ ਮਿਲਣਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਵੀਰੇ।
ਹਾਂਜੀ ਹਾਂਜੀ, ਤੇ ਝੋਟੀ ਦਾ ਮੁੱਲ ਤੇ ਵੀਰ ਜੀ ਤੁਹਾਨੂੰ ਪਤਾ
ਕਿੰਨੇ ਦੀ ਹੁਣ? ਹਾਂ ਨਾ ਵੀਡੀਓ ਬਣਾਉਣੀ।
ਜਿੰਨਾ ਇਹਦਾ ਸੋਹਣ ਪਾਉਂਦੇ ਆ ਚਵਾ ਪਸਮਾ ਵਾ, ਅੱਠ ਕਿਲੋ ਦੁੱਧ ਹੁਣ ਤਿਆਰ ਆ ਮੌਕੇ ਤੇ।
ਹਾਂਜੀ
ਤੇ ਕਰਨ ਨੂੰ ਤੇ ਭਲਾ ਮੁੱਲ ਆਪਾਂ ਵੀ ਜਗ੍ਹਾ ਦਾ ਅੱਸੀ ਕਰ ਲਈਏ, ਪਰ ਆਪਾਂ ਤੁਹਾਨੂੰ ਤਾਂ ਆਪਾਂ ਨਿੱਕੇ ਨਿੱਕੇ ਕਰਨੇ ਆ।
ਹਾਂਜੀ, ਪਝੱਤਰ ਹਜ਼ਾਰ ਦੀ, ਠੀਕ ਹੈ ਵੀਰੇ।
ਪਝੱਤਰ ਦੇ ਦਈਏ। ਹਾਂਜੀ, ਹੋਰ ਕਰ ਦਈਏ ਮਾਨਤਨ
ਹਾਂ ਨਾ,
ਤਿਹੱਤਰ ਦੀ ਦੇ ਦਾਂਗੇ, ਬਾਕੀ ਤੁਹਾਡਾ ਮਾਣ ਆ, ਕੋਈ ਗੱਲ ਨਹੀਂ, ਕਰ ਲਓ ਜਿੱਦਾਂ ਕਰਨਾ ਤੁਸੀਂ।
ਪੂਰੇ ਬਹੱਤਰ ਦੀ ਆਉਂਦੇ ਹਨਾ।
ਚਲੋ ਠੀਕ ਆ ਵੀਰ ਜੀ, ਬਹੱਤਰ ਦੀ ਕੋਈ ਗੱਲ ਨਹੀਂ, ਛੋੜ ਛਾਪਾ ਵੀਰ ਜੀ ਕਰਾਂਗੇ। ਭੈਣ ਭਰਾ ਫੋਨ ਆਇਆ ਫਿਰ ਵੀ ਨਹੀਂ ਮੋੜਦੇ ਵੀਰ ਜੀ।
ਹਾਂ ਨਾ, ਪੂਰੇ ਸੱਤਰ ਦੀ ਆਉਂਦੇ ਯਾਰ।
ਚਲੋ ਜਾਣ ਦੋ, ਸੱਤਰ ਦੀ ਸੌ ਰੁਪਇਆ ਛੋੜ ਹੀ ਆ ਵਿੱਚੋਂ ਹੁਣ ਵੀਰ ਜੀ।
ਤਾਂ ਵੇਖੋ ਵੀਰੇ, ਸੱਤਰ ਹਜ਼ਾਰ ਦੀ ਹੋ ਜੂਗੀ।
ਹਾਂਜੀ, ਹੁਣ ਸੌ ਰੁਪਇਆ ਛੋੜ ਹੀ ਹੈ ਤੁਹਾਡਾ, ਫੁੱਲ ਮਾਣ ਤੁਹਾਡਾ ਵੀਰ ਜੀ ਹੁਣ।
ਰੇਟ ਤੁਸੀਂ ਵੀਰ ਦਾ ਚੈੱਕ ਕਰ ਹੀ ਲਿਆ ਵਾ। ਬਾਕੀ ਵੀਰੇ ਚੋ ਚਵਾ ਕੇ ਫਿਰ ਹਨਾ।
ਹਾਂਜੀ ਵੇਖੋ, ਹਾਂਜੀ ਹਾਂਜੀ, ਚੋ ਚਵਾ ਕੇ ਤਸੱਲੀ ਕਰਕੇ ਖੜੇ। ਬਾਅਦ ਜਿਹੜਾ ਭੈਣ ਭਰਾ ਇੱਕ ਦੂਜੇ ਨੂੰ ਫੋਨ ਕਰਨਾ, ਉਹ ਮੇਰਾ ਵੀਰ ਲਾਮਾ ਨਾ ਕੋਈ ਦਵੇ, ਆਪਣੀ ਇੱਥੋਂ ਤਸੱਲੀ ਕਰਕੇ ਖੜੇ।
ਨਹੀਂ, ਬਿਲਕੁਲ ਤਸੱਲੀ ਕਰਕੇ ਖੜੋ ਵੀਰੇ।
ਹਾਂਜੀ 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 ਹਾਂਜੀ
ਇਹ ਤਾਂ ਹਰੇਕ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਆ ਵੀਰਿਓ।
ਹਾਂਜੀ ਹਾਂਜੀ ਹਾਂਜੀ। ਹੁਣ ਤੁਹਾਨੂੰ ਫੋਨ ਲਾਵੇ ਕੋਈ ਭੈਣ ਭਰਾ, ਤੁਸੀਂ ਤੇ ਹੁਣ ਪੰਜ ਮਿੰਟ ਆਏ ਸਾਡੇ ਘਰੇ ਵੀਡੀਓ ਬਣਾਉਣ, ਤੇ ਆਪਣੇ ਕੋਲ ਪੁੱਛੋਗੇ ਕੱਲ ਆਈਆਂ ਵਾ, ਤੇ ਆਪਾਂ ਉਸ ਵੇਲੇ ਵੀਡੀਓ ਪਾ ਤੁਹਾਨੂੰ ਪਤਾ ਇੰਡੀਆ ਦੀ ਕੋਈ ਤਾਂ ਆਪਣੀ ਤਸੱਲੀ ਨਹੀਂ ਜੀ ਹੁੰਦੀ, ਆਪਣੀ ਭੈਣ ਭਰਾ ਤਸੱਲੀ ਕਰਕੇ ਖੜੇ।
ਬਿਲਕੁਲ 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 ਬਿਲਕੁਲ, ਕੋਈ ਵੀ ਬਿਲਕੁਲ ਕੋਈ ਦੂਰ ਨੇੜੇ ਵੀ ਪਸ਼ੂ ਖੜਦਾ, ਆਪਣੀ ਇਹ ਬੇਨਤੀ ਹੁੰਦੀ ਵੀਰੇ ਚਵਾਈ ਕਰਨੀ, ਵੇਚ ਆ ਕੇ ਖਰੀਦੋ, ਤਾਂ ਬਾਅਦ ਵਿੱਚ ਕੋਈ ਲਾਂਭਾ ਨਹੀਂ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ, ਚਵਾਈ ਕਰਕੇ, ਹਾਂਜੀ ਤਸੱਲੀ ਕਰਕੇ ਖੜੇ। ਹਾਂਜੀ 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 ਵੀਰ ਜੀ ਹਾਂਜੀ।
ਕਈ ਵੀਰੇ
ਬਾਕੀ ਹੁਣ ਅੱਠ ਕਿਲੋ ਦੁੱਧ ਵੀ ਜੀ ਕੋ ਖੁੱਲਾ ਵਾ, ਖੁੱਲਾ ਡੁੱਲਾ ਅੱਠ ਕਿਲੋ ਦੁੱਧ ਹੁਣ।
ਕਿਆ ਬਾਤ ਹੈ। ਹੁਣ ਹਾਂ ਨਾ ਵੀਰੇ ਸੱਤਰ ਦੀ
ਸੱਤਰ ਦੀ ਤੁਸੀਂ ਕਿਹਾ, ਸੌ ਰੁਪਇਆ ਛੋੜੀ ਹੋਣੀ ਵਿੱਚ ਸਿਰਫ ਵੀਰ ਜੀ ਹੁਣ।
ਨਹੀਂ ਜਾਇਜ਼ ਆ ਵੀਰੇ।
ਹਾਂਜੀ, ਹੁਣ ਤੁਹਾਨੂੰ ਪਤਾ।
ਵੇਖੋ ਵੀਰੇ, ਕੋਈ ਪੰਜਾਸੀ ਅੱਸੀ ਵਾਲਾ ਮੁੱਲ ਨਹੀਂ, ਸੱਤਰ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ।
ਹਾਂਜੀ ਹਾਂਜੀ, ਪੰਜਾਸੀ ਹਜ਼ਾਰ ਦੀ ਵੀਰ ਜੀ ਫਿਰ ਤੋਕੜ ਕੱਪੜੇ ਵੇਚ ਲੈਣੀ ਸਾਰਾ ਸੁਬਾ ਚੋਕ ਕੇ ਭੈਣ ਭਰਾਵਾਂ ਨੇ।
ਬਿਲਕੁਲ। ਦੂਜੇ ਨੰਬਰ ਤੇ ਆ ਗਈ ਵੀਰੇ।
ਦੂਜੇ ਨੰਬਰ ਤੇ ਤਾਜੀ ਸੂਈ ਝੋਟੀ ਹੈ ਵੀਰ ਜੀ, ਇਹਦੇ ਮਗਰਾ ਕੱਟਾ ਜੇ, ਕੋਈ ਵੀਹਾਂ ਦਿਨਾਂ ਦੀ ਲਾ ਲੇ, ਪੰਦਰਾਂ ਦਿਨਾਂ ਦੀ ਲਾ ਲੇ, ਕੋਈ ਦਸਾਂ ਦਿਨਾਂ ਦੀ ਲਾ ਲੇ।
ਇਹ ਪਹਿਲਾ ਪਹਿਲਾ ਸੂਆ
ਹਾਂਜੀ, ਇਹਨੂੰ ਬੱਚਾ ਲਾ ਕੇ ਦਿਖਾ ਦਨੇ।
ਸੂਆ ਪਹਿਲਾ ਵੀਰੇ।
ਪਹਿਲਾਂ ਪਹਿਲਾਂ ਝੋਟੀ ਆ, ਯਾਤ ਵਾਲੀ ਝੋਟੀ ਵੇਖੋ, ਉਸ ਵੇਲੇ ਬੱਲਾ ਪਛਾਣ ਕਰ ਲਈ, ਨਸਲ ਵਾਲੀ ਝੋਟੀ ਆ ਵੀ, ਬੜੀ ਬਰੀਕ ਝੋਟੀ ਆ ਵੀਰ ਜੀ।
ਤਾਂ ਵੇਖੋ ਵੀਰੇ, ਨਾਲੇ ਪਤਾ ਲੱਗ ਜਾਂਦਾ ਦੂਰੋਂ ਵੀਰਾਂ ਨੂੰ ਚਵਾ ਦਾ ਹਨਾ।
ਹਾਂਜੀ ਹਾਂਜੀ, ਇਹ ਕਿ ਥਣਾ ਥੁਣਾ ਦਾ ਪਤਾ ਲੱਗਦਾ ਧਾਰਾ ਧੁਰਾ ਦਾ ਵੀ ਕਿਹੋ ਜਿਹੀ ਹਿਸਾਬ ਦਾ ਵਾ, ਤੁਹਾਨੂੰ ਪਤਾ ਫਿਰ ਦੋਨੋਂ ਭੈਣ ਭਰਾਵਾਂ ਤੇ ਫਿਰ ਉਹਦੇ ਕਰਕੇ।
ਬਿਲਕੁਲ ਬਿਲਕੁਲ। ਆ ਗਈ ਵੀਰੇ ਵੀ
ਹਾਂਜੀ ਹਾਂਜੀ, ਪਸਮ ਪੀ ਵੀਰ ਜੀ, ਪਸਮ ਦੀ ਤੇ ਇੱਕ ਮਿੰਟ ਤੋਂ ਪਹਿਲਾਂ ਡੰਗਰ ਤੇ।
ਪਸ਼ੂ ਇਹ ਕਿ ਤੁਸੀਂ ਤੁਰ ਫਿਰ ਕੇ ਲਿਆਉਂਦੇ ਹਨਾ, ਤੇ ਕਦੋਂ ਕੋਈ ਵੀਰਾ ਜਾ ਕੇ ਸੇਵਾ ਸੂਵਾ ਵੀ ਕਰਦਾ ਤਾਂ ਦੁੱਧੋਂ ਪਸ਼ੂ ਵੱਧ ਜਾਂਦਾ।
ਹਾਂਜੀ, ਥਾਣ ਚ ਵਾਦਾ ਤੁਹਾਨੂੰ ਦੱਸਿਆ ਵੀ ਆਪਾਂ ਕਦੇ ਗਲਤ ਨਹੀਂ ਲੈਂਦਾ ਪਸ਼ੂ। ਹਾਂਜੀ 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 ਹਾਂਜੀ, ਸੇਵਾ ਕਰਦਾ ਫਿਰ ਵਾਧਾ ਵੀਰ ਜੀ। ਹਾਂਜੀ, ਲਿਆਓ ਵੀਰ ਜੀ, ਦਿਖਾ ਲਓ।
ਵੇਖੋ ਵੀਰੇ ਚਵਾ ਇਹਦਾ ਵੀ।
ਆ ਇਹ ਡੰਗਰ ਭੁੱਖੇ ਪਾ ਕੇ ਪੱਠੇ ਪੁੱਠੇ।
ਠੀਕ ਹੈ ਵੀਰੇ, ਅਗਲੇ ਥਣਾਂ ਦਾ ਮਾਰ ਦੇ।
ਚਵਾ ਤੇ ਕਾਦੀਆਂ ਹੀ ਬਾਤਾਂ ਲੱਗਾ ਵੀਰ ਜੀ।
ਵੇਖੋ ਵੀਰੇ, ਚੰਗਾ ਪੋਲਾ ਚਵਾ ਲੱਗਿਆ ਇਹਨੂੰ।
ਮੈਂ ਨਾ ਕਾਦੀਆਂ ਹੀ ਬਾਤਾਂ।
ਕਿਆ ਬਾਤ ਹੈ ਜੀ। ਤੋਰ ਵੀਰੇ ਨੂੰ, ਬਹੁਤ ਸੋਹਣੀ ਝੋਟੀ ਆ ਵੀ ਵੀਰੇ, ਪਹਿਲਾ ਹੀ ਸੂਆ ਹਨਾ।
ਪਹਿਲਾਂ ਉਹਨੂੰ ਪਲੋਟ ਕੱਟੀ ਪਹਿਲਾਂ ਵੀਰ ਜੀ,
ਬੱਚਾ ਕੀ ਇਹਦਾ ਜੀ?
ਕੱਟਾ ਕੱਟਾ ਵੀਰ ਜੀ, ਮੈਂ ਕੱਟਾ
ਪਲੋਟ ਕੱਟੀ ਪਹਿਲਾਂ, ਕੱਟਾ ਮਗਰੇ ਦੇ।
ਕੱਟਾ ਗਿਆ।
ਕੱਟਾ ਮਗਰੇ ਦੇ ਮਗਰ।
ਹਾਂਜੀ ਹਾਂਜੀ, ਕੁਆਲਿਟੀ ਕੁਆਲਿਟੀ ਦਿਖਾ ਲਓ, ਜੱਤ ਵਾਲੀ ਝੋਟੀ ਆ ਵੀਰ ਜੀ।
ਠੀਕ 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 ਹੈ। ਥਣ ਨੋਕ ਵਾਲਾ ਆ ਗਿਆ ਹਨਾ ਇਹਨੂੰ ਵੀ।
ਹਾਂਜੀ, ਨੌਕਾ ਥਣ ਲੱਗਾ, ਕਾਦੀਆਂ ਹੀ ਬਾਤਾਂ। ਇਹਨੂੰ ਕਰ ਖਿਲਾਰ ਮੜੀ ਜਿੱਥੇ।
ਐ ਥਣ ਬੜਾ ਵਧੀਆ ਗਿਆ ਨੋਕ ਵਾਲਾ ਹਨਾ, ਰਫਲ ਦੀ ਗੋਲੀ ਵਾਂਗੂ।
ਵੇਖੋ ਵੀਰ ਜੀ, ਮੈਂ ਨਾ ਕਿਤੇ ਕਾਦੀਆਂ ਹੀ ਬਾਤਾਂ ਝੋਟੀ ਦੀਆਂ ਤੇ।
ਕਿਆ ਬਾਤ।
ਹਾਂਜੀ ਹਾਂਜੀ, ਇਹ ਸਾਂਭੀ, ਹਾਂਜੀ ਹਾਂਜੀ, ਭੈਣ ਭਰਾ ਥੋੜੀ ਘੱਟ, ਹਾਂਜੀ ਹਾਂਜੀ, ਸਾਂਭੀ ਘੱਟ ਥੋੜੀ ਜਿਹੀ ਗੱਲ।
ਤੋਰੇ ਵੀਰੇ, ਇਹ ਵੀ ਸਾਂਭੀ ਨਹੀਂ ਕੇ ਵੀਰ ਨੇ, ਰੁੱਖੀ ਹੋ ਗਈ ਹਨਾ। ਤਾਂ ਚਲੋ ਜੇ ਕੋਈ ਵੀਰਾ ਖਲ ਖੁਲ ਦੀ ਬੋਰੀ ਪਾ ਲੂ ਹਨਾ, ਤਾਂ ਨਵਾਂ ਪਸ਼ੂ ਆ, ਤਾਂ ਦੁੱਧ ਚੋਈ ਚੱਲੋ।
ਹਾਂਜੀ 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 ਵੀਰ ਜੀ, ਹਾਂਜੀ। ਆਪਾਂ ਤੁਹਾਨੂੰ ਪਤਾ ਨਿੱਕੇ ਨਿੱਕੇ ਮੁੱਲ ਕਰਨੇ ਆ, ਉੜਦੀਆਂ ਵਾਲਾ ਮੁੱਲ ਆ ਦਾ।
ਮੁੱਲ ਵੀ ਉੱਡਦੀਆਂ ਵਾਲਾ ਹੀ ਆ।
ਇਹ ਸਮਝ ਲਓ ਵੀ ਹੁਣ ਵੀ ਉਹਨੇ ਦੀ, ਤੋਕੜ ਵੀ ਉਹਨੇ ਦੀ, ਸੱਜਰ ਵੀ ਉਹਨੇ ਦੀ।
ਸਾਂਭੀ ਨਹੀਂ ਨਾ ਕਿਸੇ ਵੀਰੇ ਨੇ, ਸੇਵਾ ਹੀ ਨਹੀਂ ਹੋਈ ਇਹਦੀ ਹਨਾ।
ਹਾਂਜੀ ਹਾਂਜੀ, ਨਸਲ ਬੜੀ ਝੋਟੀ ਦੀ ਵੀਰ ਜੀ।
ਤਾਂ ਬਾਕੀ ਵੀਰੋ ਕੋਈ ਵੀਰ ਸੇਵਾ ਵਾਲਾ ਲੈ ਗਿਆ, ਚਲੋ ਇੱਕ ਦਾ ਦੁੱਧ ਚੰਗਾ ਚਵਾਈ ਚੱਲੂਗੀ, ਇੱਕ ਗਾੜੀ ਫੇਰ ਰਕਮ ਦੀ ਹਨਾ।
ਹਾਂਜੀ, ਤਾਜੀ ਹੈ ਜੀ। ਹਾਂਜੀ ਹਾਂਜੀ ਵੀਰ ਜੀ, ਤਾਜੀ ਆ, ਤੁਹਾਨੂੰ ਪਤਾ ਇਹਦੇ ਤੇ ਉੜਦੀ ਵਾਲਾ ਮੁੱਲ ਹੀ ਵੀਰ ਜੀ, ਇਹ ਤੇ ਸਮਝ ਲਓ ਵੀ ਤੋਹਫੇ ਹੀ ਆ, ਇਹ ਗਰਮੀਆਂ ਦੇ ਤੋਹਫੇ ਹੀ ਆ ਹੁਣ।
ਇਹ ਵੀ ਉੱਡਦੀਆਂ ਵਾਲਾ ਵੀਰੇ ਰੇਟ ਤੋਹਫੇ ਤੋਹਫੇ। ਕਿੰਨੇ ਦੀ ਵੀਰੇ ਦੇ ਦੇਣੀ ਇਹ ਝੋਟੀ?
ਇੱਧਰ ਦਿਖਾ ਲਓ, ਫੇਰ ਤੋਂ ਦਿਖਾ ਲਓ, ਕੁਆਲਿਟੀ ਦਿਖਾ ਲਓ ਝੋਟੀ ਦੀ। ਹੈ ਕਿ ਨਹੀਂ?
ਬਹੁਤ ਸੋਹਣੀ ਝੋਟੀ, ਤੁਸੀਂ ਮਾਂ ਹੀ ਬੜਾ ਸੁੱਟਿਆ ਹਨਾ।
ਕਿਆ ਬਾਤਾਂ ਲੱਗੀਆਂ ਝੋਟੀ ਨੂੰ। ਹਾਂਜੀ ਹਾਂਜੀ, ਕਿਤੇ ਕਾਦੀਆਂ ਹੀ ਬਾਤਾਂ ਤੇ। ਹਾਂਜੀ ਹਾਂਜੀ,
ਕਿੰਨੇ ਦੀ ਦੇਣੀ ਝੋਟੀ ਵੀਰੇ?
ਝੋਟੀ ਦਾ ਮੁੱਲ ਜੀ ਕਰਦਾ ਆਪਾਂ ਅਸੀਂ ਕਰ ਲਈਏ, ਪਰ ਨਹੀਂ ਕਰਨਾ।
ਹਾਂਜੀ ਹਾਂਜੀ, ਜਾਇਜ਼।
ਤੁਹਾਨੂੰ ਦੱਸਿਆ ਆਪਾਂ ਉਹ ਮੁੱਲ ਨਹੀਂ ਕਰਨੇ। ਪਝੱਤਰ ਦੇ ਦਈਏ,
ਤਿੰਨ ਛੱਡੀ ਵੀਰੇ ਬਹੱਤਰ ਹਜ਼ਾਰ ਦੀ।
ਬਰਾਬਰ ਹੀ, ਬਰਾਬਰ ਬਰਾਬਰ ਹੀ ਵੀਰ ਜੀ, ਜਿਹੜਾ ਮਰਜ਼ੀ ਲੈ ਜੇ ਭੈਣ ਭਰਾ।
ਸੱਤਰ। ਕਿਆ ਬਾਤ ਹੈ। ਜੇ ਕੋਈ ਜੋੜਾ ਪਾਲੂ ਮਾਨਤਨ ਹੋ ਜੂ ਹਨਾ,
ਕਰ ਦਾਂਗੇ ਹੋਰ ਥੋੜਾ ਬਹੁਤਾ ਵੀਰ ਜੀ, ਕੋਈ ਪਾਊਗਾ
ਕਾਦਾ ਘਾਟਾ ਵਾਧਾ ਜੂ
ਜੋੜੇ ਜੋ ਕਰ ਦਿਓ ਮਾਨਤਨ ਖੁੱਲਾ ਹਨਾ।
ਕਰ ਦਾਂਗੇ ਵੀਰ ਜੀ, ਕਰਾਂਗੇ ਜੋੜਾ ਜੋੜਾ ਪਾਊਗਾ ਤੇ ਕੋਈ ਕਰਾਂਗੇ।
ਤਾਂ ਵੇਖੋ ਵੀਰੇ ਸੱਤਰ ਸੱਤਰ ਹਜ਼ਾਰ ਦੀਆਂ ਨਾ।
ਹਾਂਜੀ, ਵਿਖਾਓ ਕੁਆਲਟੀਆਂ ਬੜੀਆਂ।
ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ, ਕੁਆਲਟੀਆਂ ਬੜੀਆਂ ਝੋਟੀਆਂ ਦੀਆਂ ਵੀਰ ਜੀ।
ਠੀਕ ਹੈ ਜੀ, ਮਾਨਤਨ ਹੋ ਜੂ।
ਬਾਕੀ ਪਈਆਂ ਵਧਣ ਵਾਲੀਆਂ ਵੀਰ ਜੀ ਇਹ ਗਾਂ।
ਬਿਲਕੁਲ
ਸਿਆਣੇ ਕਹਿੰਦੇ ਨਵਾਂ ਪਸ਼ੂ ਲਿਆਓ, ਜੇ ਨਹੀਂ ਵੀ ਪਤਾ ਤਾਂ ਨਵਾਂ ਪਸ਼ੂ ਲਿਆਓ ਤੇ ਆਪੇ ਵਧਣਾ ਹੀ ਵਧਣਾ।
ਬਿਲ ਬਿਲਕੁਲ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਐਤਕਾਂ ਨਹੀਂ ਤੇ ਕਹਿੰਦੇ ਆਹ ਪਹਿਲਾਂ ਝੋਟੀ ਹੈ ਵੀਰ ਜੀ।
ਇਹ ਹੈ ਕਿ ਗਾੜੀ ਵਾਧੇ ਬੰਦੀ ਆ। ਆ ਵੀਰੇ ਗੱਭਣ ਸੂਈ ਆ ਜੀ?
ਨਹੀਂ, ਸੂਈ ਸੂਈ ਸੂਈ
ਨਹੀਂ ਨਹੀਂ, ਇਹ ਵੀ ਸੂਈ ਜੇ, ਇਹ ਵੀ ਸੂਈ ਜੇ, ਇਹਦੀ ਕੁਆਲਿਟੀ ਬੜੀ ਝੋਟੀ ਦੀ ਤੇ ਬੱਚਾ ਇਹਦੇ ਮਗਰ ਵੀ ਕੱਟਾ ਵੀਰ ਜੀ, ਵੀਹਾਂ ਕੁ ਦਿਨਾਂ ਦੀ ਸੂਈ ਹੈ ਵੀ ਆ, ਵੀਹਾਂ ਕੁ ਦਿਨਾਂ ਦੀ ਸੂਈ ਹੈ ਵੀ।
ਇਹ ਵੀ ਸੂਈ ਆ। ਬੱਚਾ ਕੀ ਇਹਦਾ ਵੀਰੇ? ਵੀਹਾਂ ਦਿਨਾਂ ਦੀ। ਠੀਕ ਠੀਕ ਹੈ ਜੀ।
ਇਹਦਾ ਦੁੱਧ ਦਾ ਬੜਾ ਜਵਾਕ ਨੂੰ ਛੱਡਿਆ। ਵੇਖੋ ਝੋਟੀ ਦੀ ਕੁਆਲਿਟੀ ਵਿਖਾ ਲਓ, ਵਜਨ ਵਜਨ ਬਹੁਤ, ਪਲੀ ਜੁੜੀ ਬੜੀ ਤੇ ਕਾਹਦੀਆਂ ਹੀ ਬਾਤਾਂ ਵਾ।
ਵਜਨ ਵਜਨ ਬਹੁਤ ਆ ਝੋਟੀ ਦਾ ਤਾਂ ਹਨਾ। ਬਿਲਕੁਲ ਚੰਗੀ ਕੇ ਵੀਰ ਨੇ ਵੀ ਸੇਵਾ ਕਰਦੀ ਹੈ।
ਹਾਂਜੀ ਹਾਂਜੀ, ਚੰਗੀ ਸੇਵਾ ਸਾਂਭੀ।
ਤੇ ਲੇਵਾ ਚੈੱਕ ਕਰ ਲਓ ਵੀਰਿਓ, ਸੋਹਣਾ ਲੇਵਾ ਲੱਗਿਆ।
ਹਾਂਜੀ, ਚੰਗੀ ਸਾਂਭੀ ਸਾਂਭੀ ਕਹਿੰਦੇ ਕਿ ਵਧੀਆ ਵੀਰ ਜੀ।
ਬਿਲਕੁਲ
ਉਹ ਮੜਾ ਇਧਰੋਂ ਲਤਾ ਲੈਣਾ, ਬੱਚੇ ਨੇ ਮਾੜਾ ਮੂੰਹ ਮਾਰਤਾ ਵਾ।
ਹਾਂਜੀ।
ਹਾਂਜੀ,
ਬੱਚਾ ਚੁੰਗ ਗਿਆ।
ਅੱਛਾ, ਉਹ ਥੋੜਾ ਜਿਹਾ ਇੱਕ ਸਾਈਡ ਆ ਜਗ੍ਹਾ ਫਿਰ।
ਅਲਾ ਫਿਰ ਜਗ੍ਹਾ ਥੋੜੀ ਹੈ ਨਾ ਤੇ ਗਾੜੀ ਇੱਧਰ ਦਿਖਾ ਖਲਾ ਇੱਕ ਮਿੰਟ, ਇੱਧਰ ਦਿਖਾ ਲਓ ਕੁਆਲਿਟੀ।
ਵੇਖੋ ਵੀਰੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ।
ਓਨੀ ਵੀਰ ਜੀ ਗਾੜ ਝੋਟੀ ਦੀ ਓਨੀ ਪਛਾੜ ਆ।
ਬਿਲਕੁਲ। ਬਾਕੀ ਕਿਵੇਂ ਵੀਰੇ ਨੇ ਆਖਿਆ ਕਿ ਇੱਕ ਸਾਈਡ ਥੋੜਾ ਜਿਹਾ ਬੱਚੇ ਨੇ ਚੌਂਕ ਮਾਰੀ।
ਹਾਂਜੀ ਹਾਂਜੀ, ਉਹ ਬੱਚਾ ਮੜਾ ਜਿਹਾ ਮੂੰਹ ਮਾਰ ਗਿਆ। ਹਾਂਜੀ ਹਾਂਜੀ, ਤੁਹਾਨੂੰ ਪਤਾ ਫਿਰ ਗਾੜੀ ਬੰਨੀ ਦੇ ਨਾ ਰਾਤ ਵੀ ਤੇ ਦਿਨੇ ਵੀ।
ਬਿਲਕੁਲ ਬਿਲਕੁਲ।
ਹੁਣ ਗਾੜੀ ਤਾਂ ਜਗ੍ਹਾ ਜਗ੍ਹਾ ਥੋੜੀ ਸੀ, ਹੁਣ ਥੋੜੀ ਬਣਾਈ ਆ, ਛੱਡ ਛੁੱਟ ਬਣੂ, ਫਿਰ ਕੋਈ ਗੱਲ ਨਹੀਂ ਹੁੰਦੀ, ਫਿਰ ਪਿੱਛੇ ਬੰਨਿਆ ਕਰਾਂਗੇ।
ਹਾਂਜੀ ਹਾਂਜੀ।
ਗਾੜੀ ਬਣੀ ਤਾਂ ਫਿਰ ਉਹ ਤੁਹਾਨੂੰ ਪਤਾ ਇਹਦੇ ਕੋਲ ਤਾਂ ਦਸ ਕਿਲੋ ਹੋਊ ਜੀ, ਦਸ ਲੀਟਰ, ਪਰ ਆਪਾਂ ਨੌ ਕਰਕੇ ਦੇਣੀ ਆ।
ਕਿ ਕਿੰਨਾ ਦੁੱਧ ਆ ਵੀਰੇ ਇਸ ਵੇਲੇ? ਦਸ ਲੀਟਰ।
ਕਿ ਕੱਟਾ ਕੱਟਾ ਮਰਦੇ ਵੀ।
ਬੱਚਾ ਕੀ ਇਹਦਾ? ਇਹਦਾ ਵੀ ਕੱਟਾ ਆ ਗਿਆ।
ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਚੋਬਰ ਇਹਦੇ ਮਗਰ ਆ ਗਿਆ।
ਤਾਂ ਕੱਟਾ ਆ ਗਿਆ ਮਗਰ ਇਹਦੇ ਤੇ।
ਬੇਲ ਬਾਲ ਦਿਖਾਓ ਝੋਟੀ ਦੀ, ਬੇਲ ਬਾਲ ਦਿਖਾਓ ਝੋਟੀ ਦੀ, ਕਿਤੇ ਕਾਦੀਆਂ ਬਾਤਾਂ ਇਹਦੀਆਂ ਵੀ, ਸਫਾਈ ਕਿਤੇ ਕਾਦੀਆਂ ਹੀ ਬਾਤਾਂ ਵੇਖੋ ਤੇ।
ਮੁੱਲ ਵੀਰੇ ਇਹਦਾ? ਬਿਲਕੁਲ ਸੋਹਣੀ ਝੋਟੀ ਆ ਵੀਰੇ, ਸਿੰਗ ਸੁੰਗ ਵੀ ਚੰਗਾ ਲੱਗਿਆ ਹਨਾ, ਤਾਂ ਵਜਨ ਵੁਜਨ ਵੀ ਚੰਗਾ।
ਹਾਂਜੀ ਹਾਂਜੀ, ਬੜੀ ਸਾਫ ਆ ਵੀਰ ਜੀ। ਹਾਂਜੀ ਹਾਂਜੀ, ਵਜਨ ਵਜਨ ਬੜਾ। ਹਾਂਜੀ ਵੀਰ ਜੀ,
ਕਿੰਨੇ ਦੀ ਵੀਰੇ ਹੋ ਜੂ?
ਜਿੰਨਾ ਮਰਜ਼ੀ ਮੁੱਲ ਕਰਨਾ ਦੇ, ਭਲਾ ਨੱਬੇ ਕਰ ਲਓ, ਭਲਾ ਪਚਾਨਵੇਂ ਕਰ ਲਓ, ਅੱਸੀ ਦੀ ਇਹ ਦੇ ਦਈਏ।
ਅੱਸੀ ਦੀ।
ਹਾਂਜੀ,
ਛੋਟ ਛੱਪਾ ਹੋ ਜੂ?
ਦੋ ਹਜ਼ਾਰ ਕਰ ਦਾਂਗੇ ਵੀਰ ਜੀ, ਅਠੱਤਰ ਹਜ਼ਾਰ ਦੇ ਵੀਰ ਜੀ, ਜੱਸ ਨੂੰ ਹੀ ਦੇ ਦਾਂਗੇ ਭੈਣ ਭਰਾ।
ਅਠੱਤਰ। ਹਾਂ ਨਾ, ਛਿਹੱਤਰ ਹਜ਼ਾਰ ਦੀ ਯਾਰ, ਜਾਣਦੇ ਕੋਈ।
ਚਲੋ ਠੀਕ ਆ, ਵਧੀਆ ਤੇ ਕਾਹਦਾ ਦੇ ਜੀ।
ਤਾਂ ਵੇਖੋ ਵੀਰੇ ਛਿਹੱਤਰ ਹਜ਼ਾਰ ਦੀ ਹੋ ਜੂ ਝੋਟੀ, ਵਜਨ ਵੇਖੋ।
ਹਾਂਜੀ, ਪਰ ਮਿਲਣੀ ਨਹੀਂ ਇਹਦੇ ਨਾਲ ਦੀ ਝੋਟੀ। ਹਾਂਜੀ, ਵਜਨ ਵਜਨ ਬੜਾ ਵਾ ਬੇ, ਵਜਨ ਵਜਨ ਬੜਾ, ਬੇਲ ਬੂਲ ਬੜੀ।
ਇੱਕ ਵਾਰੀ ਮਾੜਾ ਤੋਰਾ ਵਿਖਾ ਵੀਰੇ ਝੋਟੀ ਦਾ। ਵੇਖੋ ਵੀਰੇ ਰੇਟ ਚੈੱਕ ਕਰ ਲਿਓ, ਵਜਨ ਵੀ ਬਹੁਤ ਆ।
ਹਾਂਜੀ
ਚੱਲ ਇਹ ਆ ਕਿ ਕੋਈ ਵੀਰਾ ਚੋ ਚਵਾ ਕੇ ਭਾਵੇਂ ਵੇਚ ਲੈ ਹਨਾ।
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਬੇਲ ਬਾਲ ਬੜੀ ਆ, ਵੇਖੋ ਇਹਦੇ ਲੱਖ ਰੁਪਏ ਦੀ ਝੋਟੀ ਆ, ਤੋਕੜ ਕੱਪੜ ਲੱਖ ਦੀ ਵਿਕੂਗੀ ਇਹ ਵੀਰ ਜੀ।
ਬਿਲਕੁਲ। ਆਹ ਤੋਕੜ ਗੱਭਣ ਵੀ ਚੰਗੀ ਰਕਮ ਦੀ ਫਿਰ ਵਿਕਣ ਵਾਲੀ।
ਹਾਂਜੀ, ਤੋਕੜ ਕੱਪੜ ਸਾਲ ਲੱਖ ਦੀ ਵਿਕੂ ਫੇਰ ਵੀਰ ਜੀ। ਹੁਣ ਤੇ ਆਪਾਂ ਸਮਝ ਲਓ ਆਪਾਂ ਨੂੰ ਚਲੋ ਭਾਣਾ ਮਿਲੀ ਆ ਕਿ ਭੈਣ ਭਰਾ ਲੋੜਵੰਦ ਸੀ ਤੇ ਉਹਦੇ ਕੋਲ ਲਈ ਆ, ਤੇ ਆਪਾਂ ਛਿਹੱਤਰ ਹਜ਼ਾਰ ਦੀ।
ਲੈ ਵੀਰ ਲੈ ਕਮਾਲਾ। ਹੁਣ ਛਿਹੱਤਰ ਹਜ਼ਾਰ ਦੀ। ਕਿਆ ਬਾਤ।
ਹਾਂਜੀ, ਕੁਆਲਿਟੀ ਕੁਆਲਿਟੀ ਬੜੀ ਝੋਟੀ ਦੀ ਵੀਰ ਜੀ, ਬਹੁਤ ਹੀ ਜ਼ਬਰ ਝੋਟੀ ਆ ਵੀਰ ਜੀ।
ਬੰਦੇ ਵੀਰੇ, ਬਿਲਕੁਲ ਸੋਹਣੀ ਝੋਟੀ ਹੈ।
ਇਹ ਛਿਹੱਤਰ ਹਜ਼ਾਰ ਦੀ ਵੀਰ ਜੀ ਆਣਾ ਛੋੜ ਛੱਪਾ।
ਇਹ ਛਿਹੱਤਰ ਹਜ਼ਾਰ ਦੀ, ਹਾਂ ਨਾ ਹਨਾ।
ਹਾਂਜੀ ਹੁਣ ਵੀਰ ਜੀ, ਹਾਂਜੀ ਛੋੜ ਛੱਪਾ ਆਪਣੀ ਮਰਜ਼ੀ ਨਾਲ ਕਰਾਂਗੇ ਵੀਰ ਜੀ ਹੁਣ ਤਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅਗਲੇ ਬੰਨੇ ਵੀਰ ਜੀ ਤੋਹਫਾ ਹੀ ਆ ਫਿਰ।
ਹਾਂਜੀ, ਅਗਲੇ ਬੰਨੇ ਆ ਗਈ ਝੋਟੀ। ਇਹ
ਇਹ ਪਹਿਲਣ ਕੱਟੀ ਆ ਵੀਰ ਜੀ, ਉਧਰ ਦੀ ਝੋਟੀ ਆ।
ਬੇਲ ਬੂਲ ਬੜੀ ਲੰਮੀ ਹੈ ਹਨਾ।
ਹਾਂਜੀ, ਤੇ ਹਾਂਜੀ ਬੱਚਾ ਮਰ ਗਿਆ ਦਾ ਵੇਖੋ ਜੀ ਨਾ, ਮੈਲਾ ਜਿਹਾ ਮਾਰਨ ਡਈ ਆ।
ਬੱਚਾ ਮਰ ਗਿਆ। ਠੀਕ ਹੈ ਜੀ।
ਹਾਂਜੀ, ਕੱਚਾ ਜਿਹਾ ਮੈਲਾ ਮਾਰਨ ਡਈ ਆ, ਤੇ ਝੋਟੀ ਕੋਲ ਦੁੱਧ ਹੋਊਗਾ ਨਾ ਅੱਠ ਕਿਲੋ, ਆਪਾਂ ਸੱਤਾ ਕਰਕੇ ਦਾਂਗੇ।
ਸਿੰਘ ਦੀ ਕੁਆਲਿਟੀ ਤੋਂ ਲੈ ਕੇ ਤੇ ਵੀਰਿਓ ਜੇ ਇਹਦੇ ਕੱਦ ਕਾਠ ਦੀ ਵੀ ਗੱਲ ਕਰੀਏ ਤਾਂ ਬੇਲ ਬੂਲ ਐ ਲੰਮੀ ਆ, ਥਣ ਥੁਣ ਨੋਕ ਵਾਲਾ ਵਾ, ਚੰਗੀ ਟੌਪ ਕਲਾਸ ਆ।
ਹਾਂਜੀ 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 ਚਵਾ ਚਵਾ ਚੂ ਬਹੁਤ ਵਧੀਆ ਆ।
ਬੱਚਾ ਮਰ ਗਿਆ ਇਹਦਾ ਹੁਣ।
ਬੱਚਾ ਮਰ ਗਿਆ ਵੀਰ ਜੀ, ਵੇਖੋ ਸਾਰੀ ਜੈਡ ਬਲੈਕ ਝੋਟੀ ਆ, ਪਿਓਰ ਹਰਿਆਣੇ ਦੀ ਝੋਟੀ ਆ ਵੀਰ ਜੀ, ਇਹਨੂੰ ਪਿਓਰ ਕਹਿ ਦਿੰਦੇ ਆ।
ਠੀਕ ਆ, ਠੀਕ ਆ।
ਜਿੱਥੇ ਹੱਥ ਮਾਰੋ ਤੇ ਛਪ ਜਾਂਦਾ ਵੀਰ ਜੀ ਐ ਕਰਕੇ।
ਮਿਲਦੀ ਕਿਵੇਂ ਪਹਾੜੇ ਤੇ ਹੁਣ?
ਪਹਾੜੇ ਤੇ ਵੀਰ ਜੀ ਮਿਲਦੀ ਹੁਣ, ਦੋਵੇਂ ਟਾਈਮ ਹੀ ਪਹਾੜੇ ਤੇ ਮਿਲਦੀ ਹੈ।
ਠੀਕ ਹੈ।
ਚਾਰੂ ਬੜੀ ਆ ਵੇਖੋ, ਹੁਣ ਦੁੱਧ ਅੱਠ ਉੱਪਰ ਆਪਾਂ ਸੱਤ ਕਰਕੇ ਦਾਂਗੇ ਵੀਰ ਜੀ।
ਕਿੰਨਾ ਦੁ ਕਿੰਨਾ ਦੁੱਧ ਆ ਜੀ? ਸੱਤ ਕਰਕੇ।
ਹਾਂਜੀ ਹਾਂਜੀ, ਕੋਈ ਭੈਣ ਭਰਾ ਬਾਕੀ ਇੱਥੇ ਆਵੇ ਤਸੱਲੀ ਕਰੇ, ਵੀਡੀਓ ਕਾਲ ਤੇ ਚੋਵੇ, ਜਿਸ ਤਰ੍ਹਾਂ ਮਰਜ਼ੀ ਚੋਵੇ, ਦੋ ਟਾਈਮ ਆਪਣੀ ਚੋਕੇ ਤੇ ਫਿਰ ਖੜੇ ਵੀਰ ਜੀ।
ਬਿਲਕੁਲ ਬਿਲਕੁਲ। ਕਿਆ ਬਾਤ ਹੈ, ਝੋਟੀ ਹੈ ਬਹੁਤ ਸ਼ਾਨਦਾਰ ਹਨਾ।
ਹਾਂਜੀ, ਝੋਟੀ ਬਹੁਤ ਬੇਲ ਦੀ ਬੜੀ ਲੰਬੀ ਆ ਵੀਰ ਜੀ, ਕੱਦ ਕੱਦ ਬਹੁਤ ਸਾਫ ਆ,
ਤਾਂ ਵੀਰੋ ਤੁਸੀਂ ਆਓਗੇ ਦੂਰੋਂ ਵੀ ਚੱਲ ਗਏ, ਤੁਸੀਂ ਆ ਪਸ਼ੂ ਨਹੀਂ ਛੱਡ ਕੇ ਆਂਦੇ। ਇੱਕ ਤਾਂ ਰੇਟ ਜਾਇਜ਼ ਆ ਵੀਰ ਦਾ ਤੇ ਇੱਕ ਆ ਝੋਟੀਆਂ ਚੰਗੀਆਂ ਐ, ਨਸਲ ਨਸਲ ਦੀ ਝੋਟੀ ਆ। ਬਾਕੀ ਕਿਵੇਂ ਦੱਸਿਆ ਵੀਰ ਨੇ ਕਿ ਬੱਚਾ ਨਹੀਂ ਝੋਨੇ ਦਾ, ਤਾਂ ਚੱਲ ਇਹ ਆ ਕਿ ਕੋਈ ਵੀਰ ਸੇਵਾ ਕਰ ਲੂ ਹਨਾ, ਦੂਜੇ ਸੂਏ ਨੂੰ ਤੇ ਝੋਟੀ ਚੰਗੀ ਰਕਮ ਵਾਲੀ ਹੈ ਨਾ।
ਬਰੀਕੀਆਂ ਬਰਾਕੀਆਂ ਬੜੀਆਂ ਵੀਰ ਜੀ ਝੋਟੀ ਦੇ ਸਿੰਘ ਜੋ। ਹਾਂਜੀ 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 ਹਾਂ, ਝੋਟੀ ਨੂੰ ਮੈਂ ਨਾ ਦੁੱਗਣੇ ਤਿਗਣੇ ਕਰਨੇ ਨੇ ਆਪਾਂ ਦੇ ਦੇਣੀ ਹੁਣ, ਤਿਗਣੇ ਪੈਸੇ ਕਰਨੇ ਨੇ, ਦੂਣ ਤੀਨ ਪਾ ਦੇਣੀ ਇਹਨੇ ਤੇ ਝੋਟੀ ਨੇ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਵੀਰੇ, ਵੱਡੀ ਝੋਟੀ ਹੈ।
ਕਾਦੀਆਂ ਬਤਾ ਵੱਡੀ ਝੋਟੀ ਆ, ਬੇਲ ਬਾਲ ਬਹੁਤ ਸ਼ਾਨਦਾਰ ਝੋਟੀ ਜੀ।
ਹਾਂਜੀ, ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਝੋਟੀ ਹੁਣ ਦੇ ਦੇਣੀ?
ਮੁੱਲ ਦਾ ਵੀਰ ਜੀ ਤੁਹਾਨੂੰ ਪਤਾ ਹੁਣ ਤੇ ਇਹਦਾ ਮੁੱਲ ਕੋਈ ਨਹੀਂ ਜੇ।
ਹਾਂਜੀ,
ਜੇ ਜਿਸ ਤਰ੍ਹਾਂ ਝੋਟੀ ਆ ਨਾ ਵੇਖੋ ਮੇਰੇ ਕਿੱਥੇ ਆਉਂਦੀ ਝੋਟੀ, ਕੱਦ ਕਾਠ ਬਹੁਤ ਵੱਡਾ, ਬੇਲ ਬਹੁਤ ਆ।
ਕੱਦ ਕਾਠ ਵਾਲੀ ਆ।
ਤੇ ਹੁਣ ਉਹਨੇ ਦੀ ਆਪਾਂ ਸਮਝ ਲਓ ਵੀ ਆਪਾਂ ਚਲੋ ਉਧਰ ਕਹਿੰਦੇ ਨਹੀਂ ਮਹਾਰਾਜ, ਤੇ ਉਹਨੇ ਦੀ ਉਤਰਾ ਤੇ ਉਹਨੇ ਦੀ ਉਤਰਾ ਹੁਣ।
ਹੂੰ, ਬਿਲਕੁਲ।
ਹਾਂ, ਆਪਾਂ ਉਹ ਭਾਣੇ ਦੇ ਦੇਣੀ ਆ।
ਹਾਂਜੀ,
ਤੇ ਝੋਟੀ ਜੇ ਜੀ ਬੱਚਾ ਨਾ ਫਿਰ ਤੁਹਾਨੂੰ ਝੋਟੀ ਆ ਡੇਢ ਦੀ ਸੀ ਹੈਗੀ ਨਾ ਡੇਢ ਦੀ, ਫਿਰ ਭਲਾ ਡੇਢ ਜਿਹੜਾ ਦੋ ਦੀ ਵੇਚਣਾ ਜਿੰਨੀ ਹੁਣ ਤੇਜੀ ਆ ਜਿੱਦਾਂ ਝੋਟੀ ਆ।
ਬਿਲਕੁਲ। ਹੂੰ, ਹਾਂ ਹਾਂਜੀ,
ਹੁਣ ਵੀਰ ਜੀ ਆਪਾਂ ਪਝੱਤਰ ਹਜ਼ਾਰ ਦੀ ਦੇ ਦਈਏ।
ਪਝੱਤਰ ਦੀ।
ਹਾਂਜੀ, ਤਿਆਰ ਹੋਈ ਦੋ ਦੀ ਵਿਕੂਗੀ ਫਿਰ ਕਰਦੀ ਹੋਰ।
ਕਿਆ ਬਾਤ ਹੈ। ਉਹ ਚ ਕਰ ਦਿਓ ਮਾਨਤਾਨ ਹਨਾ,
ਇਹ ਵੀ ਬਹੱਤਰ ਦੀ ਆਂਦੀ ਏ।
ਪੂਰੇ ਸੱਤਰ ਦੀ ਯਾਰ।
ਚਲੋ ਠੀਕ ਆ ਵੀਰ ਜੀ, ਇੱਕ ਹਜ਼ਾਰ ਹੋਰ ਛੋੜ, ਸੱਤਰ ਤੋਂ ਇੱਕ ਹਜ਼ਾਰ ਹੋਰ ਛੋੜ ਵੀਰ ਜੀ, ਤੁਹਾਡਾ ਮਾਣ।
ਛੱਤਰ ਸੱਤਰ ਤੋਂ ਵੀ ਪੂਰੇ ਅਠਾਹਠ ਹਜ਼ਾਰ ਦੀ ਯਾਰ।
ਚਲੋ ਵੀਰ ਜੀ, ਹੁਣ ਉਹ ਪਰ ਭਰਾ ਫੋਲਾ ਵਜੇ ਅਠਾਹਠ ਹਜ਼ਾਰ ਦੀ ਲੈਣੀ ਆ, ਹੁਣ ਧੱਕਾ ਹੀ ਦੇ ਦਿਓ ਝੋਟੀ, ਧੱਕਾ ਹੀ ਹੋਣੇ ਦਾ ਨਹੀਂ ਤੇ ਕੋਈ ਨਾ।
ਹੈਂ, ਕਿਆ ਬਾਤ ਹੈ। ਨਹੀਂ ਨਹੀਂ, ਜਾਇਜ਼ ਆ ਵੀਰੇ, ਜਾਇਜ਼ ਆ, ਨਹੀਂ ਜਾਇਜ਼ ਆ। ਤਾਂ ਵੇਖੋ ਵੀਰੇ, ਵੱਡੀ ਝੋਟੀ ਆ ਅਠਾਹਠ ਹਜ਼ਾਰ ਦੀ।
ਹਾਂਜੀ, ਬਾਕੀ ਮਿਲਣੀ ਨਹੀਂ ਇਹਦੇ ਨਾਲ, ਕਿਤੋਂ ਨਹੀਂ ਮਿਲੂਗੀ ਕਿ ਜਿੰਨੀਆਂ
ਨਹੀਂ ਨਹੀਂ, ਰੇਟ ਜਾਇਜ਼ ਹੁੰਦੇ ਆ ਨਾ, ਆਵੇਂ ਵੀਰਾਂ ਦੇ ਫੋਨ ਆਉਂਦੇ ਆ ਵੀਰ ਦੀ ਵੀਡੀਓ ਪਾ, ਪਝੱਤਰ ਅੱਸੀ ਵਾਲੇ ਮੁੱਲ ਹੁੰਦੇ ਆ।
ਹਾਂਜੀ ਜਿੰਨਾ ਮਰਜ਼ੀ ਵੀਰ ਜੀ ਕੋ।
ਚੱਲ ਮੁੱਲ ਤਾਂ ਵੀਰੇ ਪਸ਼ੂ ਵੀ ਗੜੀ ਨਵਾਂ ਪਸ਼ੂ ਹਨਾ, ਤਾਂ ਰੇਟ ਵੀ ਜਾਇਜ਼ ਆ ਅਠਾਹਠ ਹਜ਼ਾਰ ਦੀ।
ਹਾਂਜੀ ਹਾਂਜੀ, ਨਵਾਂ ਪਸ਼ੂ ਆ ਵੀਰ ਜੀ। ਹਾਂਜੀ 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 ਹਾਂਜੀ, ਕੋਈ ਗੱਲ ਨਹੀਂ, ਛੋਟ ਆਪਾਂ ਥੋੜਾ ਬਹੁਤਾ ਕਰ ਦਾਂਗੇ ਹੁਣ ਵੀਰ ਜੀ, ਹੁਣ ਗੁੰਜਾਇਸ਼ ਕੋਈ ਨਹੀਂ ਛੱਡੀ ਆਪਾਂ।
ਬਾਕੀ ਵੀਰਾਂ ਨੂੰ ਬੇਨਤੀ ਫੋਨ ਲਾ ਲੈਣ ਹਨਾ, ਛੋਟ ਛੱਪਾ ਹੋ ਜੂ ਕੋਈ ਨਾ। ਕਿਆ ਬਾਤ ਹੈ ਜੀ,
ਚਲੋ ਝੋਟੀ ਤੋਹਫਾ ਹੀ ਆ, ਪੰਜ ਕੱਟੀਆਂ ਨੇ ਵੀਰੇ ਲੱਖ ਲੱਖ ਰੁਪਏ ਦੇ ਇਹੋ ਜਿਹੀਆਂ ਨਸਲ ਵਾਲੀਆਂ ਬਰੀਕੀ ਵਾਲੀਆਂ।
ਤੋਹਫਾ ਹੀ ਹੈ ਜੀ। ਨਹੀਂ ਕੋਈ ਸ਼ੱਕ ਨਹੀਂ, ਬਹੁਤ ਸੋਹਣੀ।
ਬਾਕੀ ਝੋਟੀਆਂ ਵੇਖੋ ਐ ਸਾਰੀਆਂ ਜੰਮੀਆਂ ਪਲੀਆਂ, ਆਹੋ ਇੱਕੋ ਬਸ ਵਿੱਚ ਥੋੜੀ ਜਿਹੀ ਲਿੱਸੀ ਆ, ਬਾਕੀ ਸਾਰੀਆਂ ਵੱਡੀਆਂ ਝੋਟੀਆਂ, ਵਜਨ ਵਾਲੀਆਂ ਝੋਟੀਆਂ।
ਬਿਲਕੁਲ। ਤਾਂ ਵੇਖੋ ਵੀਰੇ, ਚਾਰ ਝੋਟੀਆਂ ਵੀਰੇ ਕੋਲ, ਰੇਟ ਜਾਇਜ਼ ਆ, ਸੱਤਰ ਪਝੱਤਰ ਵਾਲੇ ਮੁੱਲ ਆ। ਫੋਨ ਤੁਸੀਂ ਜ਼ਰੂਰ ਲਾ ਲਿਓ, ਛੋਟ ਛੱਪਾ ਮਾਂ ਤਨ ਹੋ ਜੂ। ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ, ਜਿਨ੍ਹਾਂ ਵੀਰਾਂ ਨਹੀਂ ਚੈਨਲ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਆਪਣਾ ਬੋਲ ਦੀ।
ਐਡਰੈਸ ਵਿੱਚ ਪਿੰਡ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।